ਸਮਝ ਨਹੀਂ ਆ ਰਿਹਾ ਕੀ ਕਹੀਏ ਕੀ ਨਹੀਂ, ਪਰ ਸਾਨੂੰ ਦੁੱਖ ਹੁੰਦਾ ਹੈ ਕਿ
ਹੂੰ ਹੂੰ
ਅਵਾਰਾ ਪਸ਼ੂਆਂ ਨੇ ਨਾ ਪੰਜਾਬ ਦੀਆਂ ਖੁਸ਼ੀਆਂ ਬਰਬਾਦ ਕਰਤੀਆਂ।
ਇਹ ਤੁਸੀਂ ਪਹਿਲਾਂ ਵੀ ਗੱਲ ਕਹੀ ਸੀ ਕਿ ਇੱਕ ਇਹਦਾ ਹੱਲ ਹੋਣਾ ਚਾਹੀਦਾ।
ਭਾਈ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ, ਦੇਖੋ ਅੱਜ ਪੂਰੇ ਪੰਜਾਬ ਦੀ ਖੁਸ਼ੀਆਂ ਨੂੰ ਹੈ ਨਾ ਜਿਹੜਾ ਗ੍ਰਹਿਣ ਲੱਗਿਆ ਏ, ਇਹ ਹੋਇਆ ਕਾਹਦੇ ਕਰਕੇ?
ਹੂੰ ਨੀਚੇ ਰੱਖੋ। ਹੂੰ
ਅਵਾਰਾ ਪਸ਼ੂਆਂ ਕਰਕੇ ਹੋਇਆ। ਮੈਂ ਸਾਰੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਔਰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਤੁਹਾਨੂੰ ਸਾਰਿਆਂ ਨੂੰ, ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਜੇ ਹੁਣ ਨਾ ਜਾਗੇ ਆਪਾਂ ਕਦੋਂ ਜਾਗਾਂਗੇ, ਹਨਾ?
ਬਸ ਚੱਲ ਰਹੀ ਚੱਲ ਰਹੀ। ਬਿਲਕੁਲ
ਇੱਕ ਪੰਜ ਉਹਨਾਂ ਪਰਿਵਾਰਾਂ ਬਾਰੇ ਸੋਚ ਕੇ ਦੇਖੋ, ਬੱਚਿਆਂ ਬਾਰੇ, ਮਾਤਾ ਜੀ ਬਾਰੇ।
ਬਿਲਕੁਲ। ਹੂੰ
ਪੂਰਾ ਪੰਜਾਬ ਅੱਜ ਰੋ ਰਿਹਾ ਤੇ ਕਾਹਦੇ ਕਰਕੇ?
ਹੂੰ
ਅਵਾਰਾ ਪਸ਼ੂਆਂ ਕਰਕੇ।
ਬਿਲਕੁਲ।
ਇਸ ਕਰਕੇ ਮਨ ਬੜਾ ਅੱਜ ਦੁਖੀ ਹੈ ਤੇ ਪਲੀਜ਼ ਤੁਹਾਨੂੰ ਵੀ ਮੈਂ ਰਿਕੁਐਸਟ ਕਰਦਾ, ਇਹ ਇਹ ਹੁਣ ਇਹਨੂੰ ਮੁੱਦਾ ਬਣਾ ਕੇ ਨਾ ਆਪਾਂ ਜ਼ਰੂਰ ਇਹਦਾ ਹੱਲ ਕਰਵਾਈਏ ਤਾਂ ਕਿ ਕਿਸੇ ਹੋਰ ਘਰ ਦੀਆਂ ਖੁਸ਼ੀਆਂ ਬਰਬਾਦ ਨਾ ਹੋਣ।
ਰੇਸ਼ਮ, ਤੁਸੀਂ ਤਾਂ ਡੇਲੀ ਆਉਂਦੇ ਸੀਗੇ, ਤੁਸੀਂ ਡੇਲੀ ਮਿਲਦੇ ਸੀਗੇ, ਕਰੀਬ ਦੋ ਹਫ਼ਤੇ ਹੋ ਗਏ ਭਾਜੀ ਨੂੰ ਇੱਥੇ ਐਡਮਿਟ ਹੋਏ ਨੂੰ। ਕੁਝ ਸਿਹਤ ਸੁਧਾਰ ਵੀ ਹੋਇਆ ਸੀਗਾ ਵਿੱਚ ਜੇ ਅਸੀਂ ਗੱਲ ਕਰੀਏ।
ਹਾਂਜੀ, ਸਟਾਰਟਿੰਗ 'ਚ ਇੰਪਰੂਵਮੈਂਟ ਸੀਗੀ ਔਰ ਸਾਨੂੰ ਲੱਗਿਆ ਵੀ ਸੀਗਾ ਵੀ ਸ਼ਾਇਦ ਸੱਚੇ ਪਾਤਸ਼ਾਹ ਅਰਦਾਸਾਂ ਸੁਣ ਲਵੇਗਾ, ਪਰ ਅੱਜ ਅਰਦਾਸਾਂ ਵੀ ਕੰਮ ਨਹੀਂ ਆਈਆਂ ਤੇ ਮੌਤ ਜਿੱਤ ਗਈ ਹੈ, ਭਰਾ ਸਾਡਾ ਹਾਰ ਗਿਆ।
ਹੂੰ ਹੂੰ
ਤੇ ਬੜਾ ਹੁਣ ਵੀ ਮੈਂ ਹਸਪੀਟਲ ਆ ਰਿਹਾ ਸੀਗਾ ਤੇ ਹਜ਼ਾਰਾਂ ਅਵਾਰਾ ਪਸ਼ੂ ਆਪਣਾ ਸਾਡੇ ਮੂਹਰੇ ਆਏ ਆ, ਹੁਣ ਵੀ ਆਏ ਆ, ਮੈਂ ਦੇਖ ਰਿਹਾ ਸੀਗਾ ਤੇ ਇਹਦਾ ਹੱਲ ਹੋਣਾ ਚਾਹੀਦਾ ਭਾਈ।
ਇਹ ਬਹੁਤ ਬੜਾ ਮੁੱਦਾ ਹੈ, ਬਿਲਕੁਲ। ਹੂੰ ਠੀਕ ਹੈ।
ਸਮਝ ਨਹੀਂ ਆ ਰਿਹਾ ਕੀ ਕਹੀਏ ਕੀ ਨਹੀਂ, ਪਰ ਸਾਨੂੰ ਦੁੱਖ ਹੁੰਦਾ ਹੈ ਕਿ
ਹੂੰ ਹੂੰ
ਅਵਾਰਾ ਪਸ਼ੂਆਂ ਨੇ ਨਾ ਪੰਜਾਬ ਦੀਆਂ ਖੁਸ਼ੀਆਂ ਬਰਬਾਦ ਕਰਤੀਆਂ।
ਇਹ ਤੁਸੀਂ ਪਹਿਲਾਂ ਵੀ ਗੱਲ ਕਹੀ ਸੀ ਕਿ ਇੱਕ ਇਹਦਾ ਹੱਲ ਹੋਣਾ ਚਾਹੀਦਾ।
ਭਾਈ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ, ਦੇਖੋ ਅੱਜ ਪੂਰੇ ਪੰਜਾਬ ਦੀ ਖੁਸ਼ੀਆਂ ਨੂੰ ਹੈ ਨਾ ਜਿਹੜਾ ਗ੍ਰਹਿਣ ਲੱਗਿਆ ਏ, ਇਹ ਹੋਇਆ ਕਾਹਦੇ ਕਰਕੇ?
ਹੂੰ ਨੀਚੇ ਰੱਖੋ। ਹੂੰ
ਅਵਾਰਾ ਪਸ਼ੂਆਂ ਕਰਕੇ ਹੋਇਆ। ਮੈਂ ਸਾਰੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਔਰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਤੁਹਾਨੂੰ ਸਾਰਿਆਂ ਨੂੰ, ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਜੇ ਹੁਣ ਨਾ ਜਾਗੇ ਆਪਾਂ ਕਦੋਂ ਜਾਗਾਂਗੇ, ਹਨਾ?
ਬਸ ਚੱਲ ਰਹੀ ਚੱਲ ਰਹੀ। ਬਿਲਕੁਲ
ਇੱਕ ਪੰਜ ਉਹਨਾਂ ਪਰਿਵਾਰਾਂ ਬਾਰੇ ਸੋਚ ਕੇ ਦੇਖੋ, ਬੱਚਿਆਂ ਬਾਰੇ, ਮਾਤਾ ਜੀ ਬਾਰੇ।
ਬਿਲਕੁਲ। ਹੂੰ
ਪੂਰਾ ਪੰਜਾਬ ਅੱਜ ਰੋ ਰਿਹਾ ਤੇ ਕਾਹਦੇ ਕਰਕੇ?
ਹੂੰ
ਅਵਾਰਾ ਪਸ਼ੂਆਂ ਕਰਕੇ।
ਬਿਲਕੁਲ।
ਇਸ ਕਰਕੇ ਮਨ ਬੜਾ ਅੱਜ ਦੁਖੀ ਹੈ ਤੇ ਪਲੀਜ਼ ਤੁਹਾਨੂੰ ਵੀ ਮੈਂ ਰਿਕੁਐਸਟ ਕਰਦਾ, ਇਹ ਇਹ ਹੁਣ ਇਹਨੂੰ ਮੁੱਦਾ ਬਣਾ ਕੇ ਨਾ ਆਪਾਂ ਜ਼ਰੂਰ ਇਹਦਾ ਹੱਲ ਕਰਵਾਈਏ ਤਾਂ ਕਿ ਕਿਸੇ ਹੋਰ ਘਰ ਦੀਆਂ ਖੁਸ਼ੀਆਂ ਬਰਬਾਦ ਨਾ ਹੋਣ।
ਰੇਸ਼ਮ, ਤੁਸੀਂ ਤਾਂ ਡੇਲੀ ਆਉਂਦੇ ਸੀਗੇ, ਤੁਸੀਂ ਡੇਲੀ ਮਿਲਦੇ ਸੀਗੇ, ਕਰੀਬ ਦੋ ਹਫ਼ਤੇ ਹੋ ਗਏ ਭਾਜੀ ਨੂੰ ਇੱਥੇ ਐਡਮਿਟ ਹੋਏ ਨੂੰ। ਕੁਝ ਸਿਹਤ ਸੁਧਾਰ ਵੀ ਹੋਇਆ ਸੀਗਾ ਵਿੱਚ ਜੇ ਅਸੀਂ ਗੱਲ ਕਰੀਏ।
ਹਾਂਜੀ, ਸਟਾਰਟਿੰਗ 'ਚ ਇੰਪਰੂਵਮੈਂਟ ਸੀਗੀ ਔਰ ਸਾਨੂੰ ਲੱਗਿਆ ਵੀ ਸੀਗਾ ਵੀ ਸ਼ਾਇਦ ਸੱਚੇ ਪਾਤਸ਼ਾਹ ਅਰਦਾਸਾਂ ਸੁਣ ਲਵੇਗਾ, ਪਰ ਅੱਜ ਅਰਦਾਸਾਂ ਵੀ ਕੰਮ ਨਹੀਂ ਆਈਆਂ ਤੇ ਮੌਤ ਜਿੱਤ ਗਈ ਹੈ, ਭਰਾ ਸਾਡਾ ਹਾਰ ਗਿਆ।
ਹੂੰ ਹੂੰ
ਤੇ ਬੜਾ ਹੁਣ ਵੀ ਮੈਂ ਹਸਪੀਟਲ ਆ ਰਿਹਾ ਸੀਗਾ ਤੇ ਹਜ਼ਾਰਾਂ ਅਵਾਰਾ ਪਸ਼ੂ ਆਪਣਾ ਸਾਡੇ ਮੂਹਰੇ ਆਏ ਆ, ਹੁਣ ਵੀ ਆਏ ਆ, ਮੈਂ ਦੇਖ ਰਿਹਾ ਸੀਗਾ ਤੇ ਇਹਦਾ ਹੱਲ ਹੋਣਾ ਚਾਹੀਦਾ ਭਾਈ।
ਇਹ ਬਹੁਤ ਬੜਾ ਮੁੱਦਾ ਹੈ, ਬਿਲਕੁਲ। ਹੂੰ ਠੀਕ ਹੈ।
ਸਮਝ ਨਹੀਂ ਆ ਰਿਹਾ ਕੀ ਕਹੀਏ ਕੀ ਨਹੀਂ, ਪਰ ਸਾਨੂੰ ਦੁੱਖ ਹੁੰਦਾ ਹੈ ਕਿ ਅਵ- ਅਵਾਰਾ ਪਸ਼ੂਆਂ ਨੇ ਨਾ ਪੰਜਾਬ ਦੀਆਂ ਖੁਸ਼ੀਆਂ ਬਰਬਾਦ ਕਰਤੀਆਂ।
ਹੂੰ ਹੂੰ। ਇਹ ਤੁਸੀਂ ਪਹਿਲਾਂ ਵੀ ਗੱਲ ਕਹੀ ਸੀ ਕਿ ਇੱਕ ਇਹਦਾ ਹੱਲ ਹੋਣਾ ਚਾਹੀਦਾ।
ਭਾਈ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ, ਦੇਖੋ ਅੱਜ ਪੂ- ਪੂਰੇ ਪੰਜਾਬ ਦੀ ਖੁਸ਼ੀਆਂ ਨੂੰ ਹੈ ਨਾ ਜਿਹੜਾ ਗ੍ਰਹਿਣ ਲੱਗਿਆ ਏ, ਇਹ ਹੋਇਆ ਕਾਹਦੇ ਕਰਕੇ?
ਹੂੰ ਟੀਚਰ। ਹੂੰ
ਅਵਾਰਾ ਪਸ਼ੂਆਂ ਕਰਕੇ ਹੋਇਆ। ਮੈਂ ਸਾਰੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਔਰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਤੁਹਾਨੂੰ ਸਾਰਿਆਂ ਨੂੰ, ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਜੇ ਹੁਣ ਨਾ ਜਾਗੇ ਆਪਾਂ ਕਦੋਂ ਜਾਗਾਂਗੇ, ਹਨਾ?
ਬਸ ਚੱਲ ਰਹੇ ਚੱਲ ਰਹੇ। ਬਿਲਕੁਲ
ਇੱਕ ਪੰਜ ਉਹਨਾਂ ਪਰਿਵਾਰਾਂ ਬਾਰੇ ਸੋਚ ਕੇ ਦੇਖੋ, ਬੱਚਿਆਂ ਬਾਰੇ, ਮਾਤਾ ਜੀ ਬਾਰੇ।
ਬਿਲਕੁਲ। ਹੂੰ
ਪੂਰਾ ਪੰਜਾਬ ਅੱਜ ਰੋ ਰਿਹਾ ਹੈ ਤੇ ਕਾਹਦੇ ਕਰਕੇ?
ਹੂੰ
ਅਵਾਰਾ ਪਸ਼ੂਆਂ ਕਰਕੇ।
ਬਿਲਕੁਲ।
ਇਸ ਕਰਕੇ ਮਨ ਬੜਾ ਅੱਜ ਦੁਖੀ ਹੈ ਤੇ ਪਲੀਜ਼ ਤੁਹਾਨੂੰ ਵੀ ਮੈਂ ਰਿਕੁਐਸਟ ਕਰਦਾ, ਇਹ ਇਹ ਹੁਣ ਇਹਨੂੰ ਮੁੱਦਾ ਬਣਾ ਕੇ ਨਾ ਆਪਾਂ ਜ਼ਰੂਰ ਇਹਦਾ ਹੱਲ ਕਰਵਾਈਏ ਤਾਂ ਕਿ ਕਿਸੇ ਹੋਰ ਘਰ ਦੀਆਂ ਖੁਸ਼ੀਆਂ ਬਰਬਾਦ ਨਾ ਹੋਣ।
ਰੇਸ਼ਮ, ਤੁਸੀਂ ਤਾਂ ਡੇਲੀ ਆਉਂਦੇ ਸੀਗੇ, ਤੁਸੀਂ ਡੇਲੀ ਮਿਲਦੇ ਸੀਗੇ, ਕਰੀਬ ਦੋ ਹਫ਼ਤੇ ਹੋ ਗਏ ਭਾਜੀ ਨੂੰ ਇੱਥੇ ਐਡਮਿਟ ਹੋਏ ਨੂੰ। ਕੁਝ ਸਿਹਤ ਸੁਧਾਰ ਵੀ ਹੋਇਆ ਸੀਗਾ ਵਿੱਚ ਜੇ ਅਸੀਂ ਗੱਲ ਕਰੀਏ।
ਹਾਂਜੀ, ਸਟਾਰਟਿੰਗ 'ਚ ਇੰਪਰੂਵਮੈਂਟ ਸੀਗੀ ਔਰ ਸਾਨੂੰ ਲੱਗਿਆ ਵੀ ਸੀਗਾ ਵੀ ਸ਼ਾਇਦ ਸੱਚੇ ਪਾਤਸ਼ਾਹ ਅਰਦਾਸਾਂ ਸੁਣ ਲਵੇਗਾ, ਪਰ ਅੱਜ ਬ- ਅਰਦਾਸਾਂ ਵੀ ਕੰਮ ਨਹੀਂ ਆਈਆਂ ਤੇ ਮੌਤ ਜਿੱਤ ਗਈ ਹੈ, ਭਰਾ ਸਾਡਾ ਹਾਰ ਗਿਆ।
ਹੂੰ ਹੂੰ
ਤੇ ਬੜਾ ਹੁਣ ਵੀ ਮੈਂ ਹਸਪੀਟਲ ਆ ਰਿਹਾ ਸੀਗਾ ਤੇ ਹਜ਼ਾਰਾਂ ਆਵਾਰਾ ਪਸ਼ੂ ਆਪਣਾ ਸਾਡੇ ਮੂਹਰੇ ਆਏ ਆ, ਹੁਣ ਵੀ ਆਏ ਆ, ਮੈਂ ਦੇਖ ਰਿਹਾ ਸੀਗਾ ਤੇ ਇਹਦਾ ਹੱਲ ਹੋਣਾ ਚਾਹੀਦਾ ਭਾਈ।
ਇਹ ਬਹੁਤ ਬੜਾ ਮੁੱਦਾ ਹੈ, ਬਿਲਕੁਲ। ਹੂੰ ਠੀਕ ਹੈ।
ਸਮਝ ਨਹੀਂ ਆ ਰਿਹਾ ਕੀ ਕਹੀਏ ਕੀ ਨਹੀਂ, ਪਰ ਸਾਨੂੰ ਦੁੱਖ ਹੁੰਦਾ ਹੈ ਕਿ ਅਵ- ਅਵਾਰਾ ਪਸ਼ੂਆਂ ਨੇ ਨਾ ਪੰਜਾਬ ਦੀਆਂ ਖੁਸ਼ੀਆਂ ਬਰਬਾਦ ਕਰਤੀਆਂ।
ਹੂੰ ਹੂੰ ਇਹ ਤੁਸੀਂ ਪਹਿਲਾਂ ਵੀ ਗੱਲ ਕਹੀ ਸੀ ਕਿ ਇੱਕ ਇਹਦਾ ਹੱਲ ਹੋਣਾ ਚਾਹੀਦਾ।
ਭਾਈ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ, ਦੇਖੋ ਅੱਜ ਪੂ- ਪੂਰੇ ਪੰਜਾਬ ਦੀ ਖੁਸ਼ੀਆਂ ਨੂੰ ਹੈ ਨਾ ਜਿਹੜਾ ਗ੍ਰਹਿਣ ਲੱਗਿਆ ਏ, ਇਹ ਹੋਇਆ ਕਾਹਦੇ ਕਰਕੇ?
ਹੂੰ ਟੀਚਰ। ਹੂੰ
ਅਵਾਰਾ ਪਸ਼ੂਆਂ ਕਰਕੇ ਹੋਇਆ। ਮੈਂ ਸਾਰੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਔਰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਤੁਹਾਨੂੰ ਸਾਰਿਆਂ ਨੂੰ, ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਜੇ ਹੁਣ ਨਾ ਜਾਗੇ ਆਪਾਂ ਕਦੋਂ ਜਾਗਾਂਗੇ, ਹਨਾ?
ਬਸ ਚੱਲ ਰਹੇ ਚੱਲ ਰਹੇ। ਬਿਲਕੁਲ
ਇੱਕ ਪੰਜ ਉਹਨਾਂ ਪਰਿਵਾਰਾਂ ਬਾਰੇ ਸੋਚ ਕੇ ਦੇਖੋ, ਬੱਚਿਆਂ ਬਾਰੇ, ਮਾਤਾ ਜੀ ਬਾਰੇ।
ਬਿਲਕੁਲ। ਹੂੰ
ਪੂਰਾ ਪੰਜਾਬ ਅੱਜ ਰੋ ਰਿਹਾ ਹੈ ਤੇ ਕਾਹਦੇ ਕਰਕੇ?
ਹੂੰ
ਅਵਾਰਾ ਪਸ਼ੂਆਂ ਕਰਕੇ।
ਬਿਲਕੁਲ।
ਇਸ ਕਰਕੇ ਮਨ ਬੜਾ ਅੱਜ ਦੁਖੀ ਹੈ ਤੇ ਪਲੀਜ਼ ਤੁਹਾਨੂੰ ਵੀ ਮੈਂ ਰਿਕੁਐਸਟ ਕਰਦਾ, ਇਹ ਇਹ ਹੁਣ ਇਹਨੂੰ ਮੁੱਦਾ ਬਣਾ ਕੇ ਨਾ ਆਪਾਂ ਜ਼ਰੂਰ ਇਹਦਾ ਹੱਲ ਕਰਵਾਈਏ ਤਾਂ ਕਿ ਕਿਸੇ ਹੋਰ ਘਰ ਦੀਆਂ ਖੁਸ਼ੀਆਂ ਬਰਬਾਦ ਨਾ ਹੋਣ।
ਰੇਸ਼ਮ, ਤੁਸੀਂ ਤਾਂ ਡੇਲੀ ਆਉਂਦੇ ਸੀਗੇ, ਤੁਸੀਂ ਡੇਲੀ ਮਿਲਦੇ ਸੀਗੇ, ਕਰੀਬ ਦੋ ਹਫ਼ਤੇ ਹੋ ਗਏ ਭਾਜੀ ਨੂੰ ਇੱਥੇ ਐਡਮਿਟ ਹੋਏ ਨੂੰ। ਕੁਝ ਸਿਹਤ ਸੁਧਾਰ ਵੀ ਹੋਇਆ ਸੀਗਾ ਵਿੱਚ ਜੇ ਅਸੀਂ ਗੱਲ ਕਰੀਏ।
ਹਾਂਜੀ, ਸਟਾਰਟਿੰਗ 'ਚ ਇੰਪਰੂਵਮੈਂਟ ਸੀਗੀ ਔਰ ਸਾਨੂੰ ਲੱਗਿਆ ਵੀ ਸੀਗਾ ਵੀ ਸ਼ਾਇਦ ਸੱਚੇ ਪਾਤਸ਼ਾਹ ਅਰਦਾਸਾਂ ਸੁਣ ਲਵੇਗਾ, ਪਰ ਅੱਜ ਬ- ਅਰਦਾਸਾਂ ਵੀ ਕੰਮ ਨਹੀਂ ਆਈਆਂ ਤੇ ਮੌਤ ਜਿੱਤ ਗਈ ਹੈ, ਭਰਾ ਸਾਡਾ ਹਾਰ ਗਿਆ।
ਹੂੰ ਹੂੰ
ਤੇ ਬੜਾ ਹੁਣ ਵੀ ਮੈਂ ਹਸਪੀਟਲ ਆ ਰਿਹਾ ਸੀਗਾ ਤੇ ਹਜ਼ਾਰਾਂ ਆਵਾਰਾ ਪਸ਼ੂ ਆਪਣਾ ਸਾਡੇ ਮੂਹਰੇ ਆਏ ਆ, ਹੁਣ ਵੀ ਆਏ ਆ, ਮੈਂ ਦੇਖ ਰਿਹਾ ਸੀਗਾ ਤੇ ਇਹਦਾ ਹੱਲ ਹੋਣਾ ਚਾਹੀਦਾ ਭਾਈ।
ਇਹ ਬਹੁਤ ਬੜਾ ਮੁੱਦਾ ਹੈ, ਬਿਲਕੁਲ। ਹੂੰ ਠੀਕ ਹੈ।
ਸਮਝ ਨਹੀਂ ਆ ਰਿਹਾ ਕੀ ਕਹੀਏ ਕੀ ਨਹੀਂ, ਪਰ ਸਾਨੂੰ ਦੁੱਖ ਹੁੰਦਾ ਹੈ ਕਿ
ਹੂੰ
ਅਵਾਰਾ ਪਸ਼ੂਆਂ ਨੇ ਨਾ ਪੰਜਾਬ ਦੀਆਂ ਖੁਸ਼ੀਆਂ ਬਰਬਾਦ ਕਰਤੀਆਂ।
ਇਹ ਤੁਸੀਂ ਪਹਿਲਾਂ ਵੀ ਗੱਲ ਕਹੀ ਸੀ ਕਿ ਇੱਕ ਇਹਦਾ ਹੱਲ ਹੋਣਾ ਚਾਹੀਦਾ।
ਭਾਈ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ, ਦੇਖੋ ਅੱਜ ਪੂਰੇ ਪੰਜਾਬ ਦੀ ਖੁਸ਼ੀਆਂ ਨੂੰ ਹੈ ਨਾ ਜਿਹੜਾ ਗ੍ਰਹਿਣ ਲੱਗਿਆ ਏ, ਇਹ ਹੋਇਆ ਕਾਹਦੇ ਕਰਕੇ?
ਹੂੰ ਨੀਚੇ। ਹੂੰ
ਅਵਾਰਾ ਪਸ਼ੂਆਂ ਕਰਕੇ ਹੋਇਆ। ਮੈਂ ਸਾਰੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਔਰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਤੁਹਾਨੂੰ ਸਾਰਿਆਂ ਨੂੰ, ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਜੇ ਹੁਣ ਨਾ ਜਾਗੇ ਆਪਾਂ ਕਦੋਂ ਜਾਗਾਂਗੇ, ਹਨਾ?
ਉਹ ਚੱਲ ਰਿਹਾ, ਚੱਲ ਰਿਹਾ। ਬਿਲਕੁਲ
ਇੱਕ ਪੰਜ ਉਹਨਾਂ ਪਰਿਵਾਰਾਂ ਬਾਰੇ ਸੋਚ ਕੇ ਦੇਖੋ, ਬੱਚਿਆਂ ਬਾਰੇ, ਮਾਤਾ ਜੀ ਬਾਰੇ।
ਬਿਲਕੁਲ। ਹੂੰ
ਪੂਰਾ ਪੰਜਾਬ ਅੱਜ ਰੋ ਰਿਹਾ ਤੇ ਕਾਹਦੇ ਕਰਕੇ?
ਹੂੰ
ਅਵਾਰਾ ਪਸ਼ੂਆਂ ਕਰਕੇ।
ਬਿਲਕੁਲ।
ਇਸ ਕਰਕੇ ਮਨ ਬੜਾ ਅੱਜ ਦੁਖੀ ਹੈ ਤੇ ਪਲੀਜ਼ ਤੁਹਾਨੂੰ ਵੀ ਮੈਂ ਰਿਕੁਐਸਟ ਕਰਦਾ, ਇਹ ਇਹ ਹੁਣ ਇਹਨੂੰ ਮੁੱਦਾ ਬਣਾ ਕੇ ਨਾ ਆਪਾਂ ਜ਼ਰੂਰ ਇਹਦਾ ਹੱਲ ਕਰਵਾਈਏ ਤਾਂ ਕਿ ਕਿਸੇ ਹੋਰ ਘਰ ਦੀਆਂ ਖੁਸ਼ੀਆਂ ਬਰਬਾਦ ਨਾ ਹੋਣ।
ਰੇਸ਼ਮ, ਤੁਸੀਂ ਤਾਂ ਡੇਲੀ ਆਉਂਦੇ ਸੀਗੇ, ਤੁਸੀਂ ਡੇਲੀ ਮਿਲਦੇ ਸੀਗੇ, ਕਰੀਬ ਦੋ ਹਫ਼ਤੇ ਹੋ ਗਏ ਭਾਜੀ ਨੂੰ ਇੱਥੇ ਐਡਮਿਟ ਹੋਏ ਨੂੰ। ਕੁਝ ਸਿਹਤ ਸੁਧਾਰ ਵੀ ਹੋਇਆ ਸੀਗਾ ਵਿੱਚ ਜੇ ਅਸੀਂ ਗੱਲ ਕਰੀਏ।
ਹਾਂਜੀ, ਸਟਾਰਟਿੰਗ 'ਚ ਇੰਪਰੂਵਮੈਂਟ ਸੀਗੀ ਔਰ ਸਾਨੂੰ ਲੱਗਿਆ ਵੀ ਸੀਗਾ ਵੀ ਸ਼ਾਇਦ ਸੱਚੇ ਪਾਤਸ਼ਾਹ ਅਰਦਾਸਾਂ ਸੁਣ ਲਵੇਗਾ, ਪਰ ਅੱਜ ਅਰਦਾਸਾਂ ਵੀ ਕੰਮ ਨਹੀਂ ਆਈਆਂ ਤੇ ਮੌਤ ਜਿੱਤ ਗਈ ਹੈ, ਭਰਾ ਸਾਡਾ ਹਾਰ ਗਿਆ।
ਹੂੰ ਹੂੰ
ਤੇ ਬੜਾ ਹੁਣ ਵੀ ਮੈਂ ਹਸਪੀਟਲ ਆ ਰਿਹਾ ਸੀਗਾ ਤੇ ਹਜ਼ਾਰਾਂ ਆਵਾਰਾ ਪਸ਼ੂ ਆਪਣਾ ਸਾਡੇ ਮੂਹਰੇ ਆਏ ਆ, ਹੁਣ ਵੀ ਆਏ ਆ, ਮੈਂ ਦੇਖ ਰਿਹਾ ਸੀਗਾ ਤੇ ਇਹਦਾ ਹੱਲ ਹੋਣਾ ਚਾਹੀਦਾ ਭਾਈ।
ਇਹ ਬਹੁਤ ਬੜਾ ਮੁੱਦਾ ਹੈ, ਬਿਲਕੁਲ। ਹੂੰ ਠੀਕ।
ਸਮਝ ਨਹੀਂ ਆ ਰਿਹਾ ਕੀ ਕਹੀਏ ਕੀ ਨਹੀਂ, ਪਰ ਸਾਨੂੰ ਦੁੱਖ ਹੁੰਦਾ ਹੈ ਕਿ
ਹੂੰ ਹੂੰ
ਅਵਾਰਾ ਪਸ਼ੂਆਂ ਨੇ ਨਾ ਪੰਜਾਬ ਦੀਆਂ ਖੁਸ਼ੀਆਂ ਬਰਬਾਦ ਕਰਤੀਆਂ।
ਇਹ ਤੁਸੀਂ ਪਹਿਲਾਂ ਵੀ ਗੱਲ ਕਹੀ ਸੀ ਕਿ ਇੱਕ ਇਹਦਾ ਹੱਲ ਹੋਣਾ ਚਾਹੀਦਾ।
ਭਾਈ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ, ਦੇਖੋ ਅੱਜ ਪੂਰੇ ਪੰਜਾਬ ਦੀ ਖੁਸ਼ੀਆਂ ਨੂੰ ਹੈ ਨਾ ਜਿਹੜਾ ਗ੍ਰਹਿਣ ਲੱਗਿਆ ਏ, ਇਹ ਹੋਇਆ ਕਾਹਦੇ ਕਰਕੇ?
ਹੂੰ ਨੀਚੇ। ਹੂੰ
ਅਵਾਰਾ ਪਸ਼ੂਆਂ ਕਰਕੇ ਹੋਇਆ। ਮੈਂ ਸਾਰੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਔਰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਤੁਹਾਨੂੰ ਸਾਰਿਆਂ ਨੂੰ, ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਜੇ ਹੁਣ ਨਾ ਜਾਗੇ ਆਪਾਂ ਕਦੋਂ ਜਾਗਾਂਗੇ, ਹਨਾ?
ਉਹ ਚੱਲ ਰਿਹਾ, ਚੱਲ ਰਿਹਾ। ਬਿਲਕੁਲ
ਇੱਕ ਪੰਜ ਉਹਨਾਂ ਪਰਿਵਾਰਾਂ ਬਾਰੇ ਸੋਚ ਕੇ ਦੇਖੋ, ਬੱਚਿਆਂ ਬਾਰੇ, ਮਾਤਾ ਜੀ ਬਾਰੇ।
ਬਿਲਕੁਲ। ਹੂੰ
ਪੂਰਾ ਪੰਜਾਬ ਅੱਜ ਰੋ ਰਿਹਾ ਤੇ ਕਾਹਦੇ ਕਰਕੇ?
ਹੂੰ
ਅਵਾਰਾ ਪਸ਼ੂਆਂ ਕਰਕੇ।
ਬਿਲਕੁਲ।
ਇਸ ਕਰਕੇ ਮਨ ਬੜਾ ਅੱਜ ਦੁਖੀ ਹੈ ਤੇ ਪਲੀਜ਼ ਤੁਹਾਨੂੰ ਵੀ ਮੈਂ ਰਿਕੁਐਸਟ ਕਰਦਾ, ਇਹ ਇਹ ਹੁਣ ਇਹਨੂੰ ਮੁੱਦਾ ਬਣਾ ਕੇ ਨਾ ਆਪਾਂ ਜ਼ਰੂਰ ਇਹਦਾ ਹੱਲ ਕਰਵਾਈਏ ਤਾਂ ਕਿ ਕਿਸੇ ਹੋਰ ਘਰ ਦੀਆਂ ਖੁਸ਼ੀਆਂ ਬਰਬਾਦ ਨਾ ਹੋਣ।
ਰੇਸ਼ਮ, ਤੁਸੀਂ ਤਾਂ ਡੇਲੀ ਆਉਂਦੇ ਸੀਗੇ, ਤੁਸੀਂ ਡੇਲੀ ਮਿਲਦੇ ਸੀਗੇ, ਕਰੀਬ ਦੋ ਹਫ਼ਤੇ ਹੋ ਗਏ ਭਾਜੀ ਨੂੰ ਇੱਥੇ ਐਡਮਿਟ ਹੋਏ ਨੂੰ। ਕੁਝ ਸਿਹਤ ਸੁਧਾਰ ਵੀ ਹੋਇਆ ਸੀਗਾ ਵਿੱਚ ਜੇ ਅਸੀਂ ਗੱਲ ਕਰੀਏ।
ਹਾਂਜੀ, ਸਟਾਰਟਿੰਗ 'ਚ ਇੰਪਰੂਵਮੈਂਟ ਸੀਗੀ ਔਰ ਸਾਨੂੰ ਲੱਗਿਆ ਵੀ ਸੀਗਾ ਵੀ ਸ਼ਾਇਦ ਸੱਚੇ ਪਾਤਸ਼ਾਹ ਅਰਦਾਸਾਂ ਸੁਣ ਲਵੇਗਾ, ਪਰ ਅੱਜ ਅਰਦਾਸਾਂ ਵੀ ਕੰਮ ਨਹੀਂ ਆਈਆਂ ਤੇ ਮੌਤ ਜਿੱਤ ਗਈ ਹੈ, ਭਰਾ ਸਾਡਾ ਹਾਰ ਗਿਆ।
ਹੂੰ ਹੂੰ
ਤੇ ਬੜਾ ਹੁਣ ਵੀ ਮੈਂ ਹਸਪੀਟਲ ਆ ਰਿਹਾ ਸੀਗਾ ਤੇ ਹਜ਼ਾਰਾਂ ਆਵਾਰਾ ਪਸ਼ੂ ਆਪਣਾ ਸਾਡੇ ਮੂਹਰੇ ਆਏ ਆ, ਹੁਣ ਵੀ ਆਏ ਆ, ਮੈਂ ਦੇਖ ਰਿਹਾ ਸੀਗਾ ਤੇ ਇਹਦਾ ਹੱਲ ਹੋਣਾ ਚਾਹੀਦਾ ਭਾਈ।
ਇਹ ਬਹੁਤ ਬੜਾ ਮੁੱਦਾ ਹੈ, ਬਿਲਕੁਲ। ਹੂੰ ਠੀਕ।